ड्राइव शुरू की ये ड्राइव संजीव अरोड़ा जी ने स्टार्ट की है जो स्टार्ट करने का मस्तक था ये जितने हड़ आए थे इसमें चिकनगुनिया जो बीमारी फैली हुई थी मलेरिया डेंगू और जो भी इशू थे इसको निपटारा कराने के लिए संजीव अरोड़ा जी ने 200 लीटर दवाई भेजी है और 25 ड्रम भेजे हैं लोगों की बेहतरी के लिए इस एरिया में सबसे ज़्यादा इफेक्ट हुआ है हैबोवाल एरिया में तो इस करके ये यहाँ से आज हम लोगों ने ड्राइव स्टार्ट कर दिया जी सर जिस तरह लोगों को इस बीमारी को बचाने के लिए दवाई का छिड़काव किया जा रहा है उसके नाल नाल प्रिकॉशन रखने के लिए जागरूक भी किया जा रहा है उसको किमें देख बहुत बढ़िया उपरला है जी पंजाब सरकार का माननीय संजीव अरोड़ा जी का जो उन्होंने ये एफर्ट्स करके ये काम कर रहे हैं ये लोगों के लिए बेहतरी और लोगों को इससे कोई बीमारी ਕਾ ਜਿੰਨੀ ਵੀ ਇੰਪਰੂਵਮੈਂਟ ਹੋ ਸਕਤੀ ਹੋ ਕਿ ਉਹ ਹੋ ਗਈ ਇਸੇ ਬੱਚਾ ਬਚਾ ਜਾਏਗਾ ਸਰ ਜਿਸ ਤਰ੍ਹਾਂ ਬੈਸਟ ਹਲਕੇ ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ ਗਈ ਹੈ ਕੀ ਲੱਗਦਾ ਲੁਧਿਆਣਾ ਦੇ ਬਾਕੀ ਇਲਾਕਿਆਂ ਦੇ ਵਿੱਚ ਵੀ ਇਹ ਇਹ ਸਾਰੇ ਸਾਰੇ ਪੰਜਾਬ ਵਿੱਚ ਚਲੇਗੀ ਜੀ ਇਹ ਲੁਧਿਆਣਾ ਨਹੀਂ ਚਲੇਗੀ ਇਹ ਅਸੀਂ ਆਪਣੇ ਆਪਣੇ ਏਰੀਆ ਸੇ ਪਹਿਲੇ ਸ਼ੁਰੂਆਤ ਕੀਤੀ ਹੈ ਅੱਗੇ ਪੂਰੇ ਪੰਜਾਬ ਵਿੱਚ ਚਲੇਗੀ ਜੀ ਥੈਂਕ ਯੂ ਸੋਮੈਟ ਡਰਾਈਵ ਚਲਾਈ ਜਾ ਰਹੀ ਹੈ ਪਿਆਰੇ ਲੁਧਿਆਣਾ ਵਾਸੀਓ ਉਹਨਾਂ ਨੂੰ ਪਿਆਰ ਭਰੀ ਸ਼ਸ਼ਟ ਸ੍ਰੀ ਕਾਲ ਅੱਜ ਜਿਹੜੀ ਇਹ ਡਰਾਈਵ ਚਲਾਈ ਜਾ ਚਲਾਈ ਜਾ ਰਹੀ ਹੈ ਇਹ ਮਾਨਯੋਗ ਡੀਸੀ ਸਾਹਿਬ ਮਾਨਯੋਗ ਕਮਿਸ਼ਨ ਸਾਹਿਬ ਅਤੇ ਸਾਡੇ ਇੰਡਸਟਰੀਅਲ ਮੰਤਰੀ ਮਾਨਯੋਗ ਸ਼੍ਰੀ ਸਜੀਵ ਰੋੜਾ ਜੀ ਵੱਲੋਂ ਮਿਲ ਕੇ ਤੇ ਨਾਲ ਡੀਐਮਸੀ ਦੇ ਸਹਿਯੋਗ ਨਾਲ ਡਾਕਟਰ ਵਿਸ਼ੇਮੂਨ ਜੀ ਦੀਆਂ ਗਾਈਡੈਂਸ ਲਾਈਨਜ਼ ਅਧੀਨ ਚਲਾਈ ਜਾ ਰਹੀ ਹੈ ਜਿਹੜੀਆਂ ਕਿ ਕਿਉਂਕਿ ਤੁਹਾਨੂੰ ਪਤਾ ਹੁਣ ਬਰਸਾਤਾਂ ਦਾ ਮੌਸਮ ਖਤਮ ਹੋਇਆ ਵਾ ਤੇ ਇਸ ਤੋਂ ਬਾਅਦ ਚਿਕਨਗੁਨੀਆ ਜਾਂ ਡੇਂਗੂ ਦੀ ਬਿਮਾਰੀ ਫੈਲਦੀ ਹੈ ਉਹਦੇ ਲਈ ਸਾਨੂੰ ਡਾਕਟਰ ਵਿਸ਼ੇਮੂਨ ਨੇ ਗਾਈਡ ਕੀਤਾ ਸੀ ਕਿ ਆ ਵੀਟੋਬੈਕ ਇੱਕ ਦਵਾਈ ਆ ਇਹਦਾ ਸਪਰੇ ਹੋਣਾ ਜ਼ਰੂਰੀ ਆ ਜਿਹੜੀ ਗੰਦੇ ਪਾਣੀ ਦੇ ਨਾਲ-ਨਾਲ ਆ ਇਸ ਕਰਕੇ ਡੀਸੀ ਸਾਹਿਬ ਤੇ ਮਾਨਯੋਗ ਕਮਿਸ਼ਨ ਸਾਹਿਬ ਦੇ ਹੁਕਮਾਂ ਨਾਲ ਅਸੀਂ ਗੰਦੇ ਨਾਲ ਦੇ ਨਾਲ ਨਾਲ ਜਿੰਨਾ ਏਰੀਆ ਪੈਂਦਾ ਉੱਥੇ ਇਹਦੀ ਅੱਜ ਸਫਾਈ ਮੁਹਿੰਮ ਸ਼ੁਰੂ ਕੀਤੀ ਆ ਇਹਦੇ ਵਿੱਚ ਸਾਨੂੰ ਮਾਨਯੋਗ ਸਾਡੇ ਮਿਨਿਸਟਰ ਸਾਹਿਬ ਅਸਜੀਵ ਰੋੜਾ ਜੀ ਵੱਲੋਂ 100 ਲੀਟਰ ਦਵਾਈ ਤੇ 25 ਸਪਰੇ ਪੰਪ ਦਿੱਤੇ ਗਏ ਨੇ ਤੇ ਕਾਰਪੋਰੇਸ਼ਨ ਆਪਣੇ ਮੁਲਾਜ਼ਮਾਂ ਨਾਲ ਤੇ ਡੀ ਐਮ ਸੀ ਦੇ ਮੁਲਾਜ਼ਮਾਂ ਦੇ ਸਹਿਯੋਗ ਨਾਲ ਅਸੀਂ ਇਹ ਅੱਜ ਸ਼ੁਰੂ ਕਰ ਰਹੇ ਹਾਂ ਤਾਂ ਕਿ ਅਸੀਂ ਸ਼ਹਿਰ ਵਾਸੀਆਂ ਨੂੰ ਜਿਹੜੇ ਨਾਲੇ ਦੇ ਕੰਢੇ ਤੇ ਰਹਿੰਦੇ ਆ ਉਹਨਾਂ ਨੂੰ ਸੀਰੀਅਸ ਬਿਮਾਰੀਆਂ ਤੋਂ ਬਚਾ ਸਕੀਏ ਬਾਕੀ ਏਰੀਆ ਜੀ ਵੀ ਕਰਾਈ ਜਾਏਗੀ ਹਾਂ ਬਾਕੀ ਏਰੀਆ ਜੀ अलग-अलग डिस्ट्रिक्ट एडमिनिस्ट्रेशन ਕਰ ਰਹੀ ਹੈ ਜਿੱਦਾਂ ਹੁਣ ਡਾਕਟਰ ਬਿਸ਼ਮੋਂ ਜੀ ਇਸ ਤੋਂ ਬਾਅਦ ਸਿਵਲ ਅਸਤਾਲੀ ਸਾਈਡ ਜਾ ਰਹੇ ਨੇ ਇਹ ਕਿਉਂਕਿ ਵੈਸਟ ਚ ਪੈਂਦੀ ਆ ਤੇ ਸੰਜੀਵ ਰੋੜਾ ਜੀ ਨੇ ਪਰਸਨਲ ਪੇਨ ਲੈਂਦੇ ਹੋਏ ਸਾਨੂੰ ਖੁਦ ਆਪਣੇ ਪਰਲੀਓ ਦਵਾਈ ਤੇ ਪੰਪ ਮੁਹੱਈਆ ਕਰਾਏ ਨੇ ਤੇ ਵੈਸਟ ਦਾ ਕਿਉਂਕਿ ਅਸੀਂ ਮੈਂ ਜ਼ੋਂਡੀ ਦਾ ਜ਼ੋਂਡੀ ਕਮਿਸ਼ਨਰ ਆ ਤੇ ਇਧਰਲੇ ਪਾਸੇ ਅਸੀਂ ਡੀਲ ਕਰਦੇ ਆ ਤੇ ਇਹਦੇ ਨਾਲੇ ਤੇ ਅਸੀਂ ਅਸੀਂ ਕਰਾਂਗੇ ਜੇ ਕਿਤੇ ਜੇ ਕਿਤੇ ਪਾਇਆ ਜਾਂਦਾ ਲਾਰਵਾ ਵਗੈਰਾ ਤਾਂ ਉਹਨੂੰ ਡਿਸਟਰੋਏ ਕੀਤਾ ਜਾਏਗਾ ਔਰ ਅਸੀਂ ਬੇਨਤੀ ਕਰਦੇ ਆ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਸਾਰਿਆਂ ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਜਿਆਦਾ ਤੋਂ ਜਿਆਦਾ ਪਾਣੀ ਪੀਣ ਤੋਂ ਪਹਿਲਾਂ ਉਹਨੂੰ ਉਬਾਲ ਕੇ ਰੱਖੋ ਉਬਲਿਆ ਪਾਣੀ ਪੀਓ ਉਹ ਬਹੁਤ ਜ਼ਰੂਰੀ ਆ ਤੁਹਾਡੀ ਸਿਹਤ ਲਈ ਤੁਹਾਨੂੰ ਡਾਇਰੀਏ ਤੋਂ ਬਚਾਉਣ ਲਈ 2 ਮਹੀਨੇ ਬਹੁਤ ਕਿਯੂਰ ਕਰਨ ਦੀ ਲੋੜ ਆ ਬਹੁਤ ਕੌਨਸ਼ੀਅਸ ਰਹਿਣ ਦੀ ਲੋੜ ਆ ਸਾਰੇ ਆਪਣੇ ਬੱਚਿਆਂ ਨੂੰ ਤੇ ਪਰਿਵਾਰ ਪਾਣੀ ਗਰਮ ਕਰਕੇ ਉਬਾਲ ਕੇ ਪਾਣੀ ਪੀਓ ਪਿਛਲੀ ਵਾਰੀ ਜਿਹੜੇ ਚਲਾਨ ਵੀ ਕੱਟੇ ਗਏ ਸੀ ਜਿਨ੍ਹਾਂ ਦੇ ਉੱਤੇ ਸਫਾਈ ਨਹੀਂ ਰੱਖਦੇ ਕੂੜਾ ਇਸ ਟਾਈਮ ਵੀ ਇਸ ਵਾਰੀ ਵੀ ਬਿਲਕੁਲ ਕੀਤਾ ਜਾਊਗਾ ਸਾਡੇ ਨਾਲ ਸਿਵਲ ਹਸਪਤਾਲ ਦੀ ਟੀਮ ਵੀ ਆ ਜੇ ਕੂੜਾ ਦੇ ਵਿੱਚ ਕੋਈ ਲਾਰਵਾ ਆ ਇਦਾਂ ਪਾਣੀ ਖੜਾ ਪਾਇਆ ਗਿਆ ਤਾਂ ਉਹਨਾਂ ਦਾ ਚਲਾਣੀ ਕੀਤੀ ਜਾਊਗੀ ਸ਼ਕਤੀ ਨਾਲ ਲਿਪਟਿਆ ਜਾਊਗਾ ਇਹ ਡਰਾਈਵ ਦੇਖੋ ਮਿਊਸਪਲ ਕਾਰਪੋਰੇਸ਼ਨ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਿਵਲ ਸਰਜਨ ਤੇ ਡੀ ਐਮ ਸੀ ਨੇ ਇਕੱਠੇ ਮਿਲ ਕੇ ਆਪਣੇ ਵੋਲੰਟੀਅਰਸ ਦੇ ਨਾਲ ਚਲਾਈ ਹੈ ਇਹਦੇ ਵਿੱਚ ਜਿਹੜਾ ਸਭ ਤੋਂ ਖਤਰਨਾਕ ਏਰੀਆ ਹੈਗਾ ਜਿਹੜਾ ਬੁੱਢਾ ਨਾਲਾ ਦੇ ਆਸ-ਪਾਸ ਦੇ ਏਰੀਆ ਆਲਰੇਡੀ ਇਹ ਚੱਲ ਰਹੀ ਹੈ ਉਹਦੇ ਵਿੱਚ ਸਾਡੇ ਸਾਡੇ ਵਲੰਟੀਅਰ ਵੀ ਕੰਮ ਕਰ ਰਹੇ ਨੇ ਕਿ ਅਸੀਂ ਸਪਰੇਅ ਕਰੀਏ ਤਾਂ ਕਿ ਜਿਹੜੇ ਮੱਛਰ ਖੜੇ ਹੋਣੇ ਉਹਨਾਂ ਦੀ ਜਿਹੜੀ ਬਿਮਾਰੀਆਂ ਉਹ ਘਟ ਜਾਣ ਦੂਸਰਾ ਆਈ ਥਿੰਕ ਕੁਝ ਐਨ ਜੀਓਜ਼ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮਿਲ ਕੇ ਕੁਝ ਆਰੋ ਵਾਟਰ ਵੀ ਲਗਾ ਰਹੀ ਹੈ ਸੇਫ ਵਾਟਰ ਕਿਉਂਕਿ ਤੁਸੀਂ ਦੇਖਿਆ ਹੜਾ ਕਰਕੇ ਔਰ ਪਾਣੀ ਦੇ ਓਵਰਫਲੋ ਕਰਕੇ ਜਾਦਾ ਬਾਰਿਸ਼ ਕਰਕੇ ਮਿਕਸਿੰਗ ਹੋ ਗਈ ਹੈ ਸਾਫ ਪਾਣੀ ਨਾ ਕਰਕੇ ਪੇਟ ਦੀਆਂ ਬਿਮਾਰੀਆਂ ਨੇ ਤੇ ਉਹ ਕਲੀਨ ਵਾਟਰ ਪੀਣਾ ਚਾਹੀਦਾ ਔਰ ਦੂਸ ਉਹ ਵੀ ਨਹੀਂ ਹੈ ਤਾਂ ਕਲੋਰੀਨ ਦੀਆਂ ਗੋਲੀਆਂ ਸਭ ਜਗ੍ਹਾ ਮਿਲ ਸਕਦੀਆਂ ਜੇ ਉਥੇ ਕਲੋਰੀਨੇਟਡ ਵਾਟਰ ਨਹੀਂ ਹੈ ਤਾਂ 0.5 ਗ੍ਰਾਮ ਦੀ ਗੋਲੀ ਵੀ 15 ਤੋਂ 20 ਲੀਟਰ ਬਾਲਟੀ ਬਾਲਟੀ 'ਚ ਅੱਧਾ ਘੰਟਾ ਨੂੰ ਰੱਖੋ 1.5 ਘੰਟਾ ਉਸ ਤੋਂ ਬਾਅਦ ਉਹ ਪੀਣ ਜੋ ਗਰਾ ਸਕਦਾ ਹੈ ਇਹ ਚੀਜ਼ਾਂ ਦਾ ਧਿਆਨ ਰੱਖੋ ਔਰ ਫੁੱਲ ਸੀ ਜਦੋਂ ਮੌਕਾ ਦੇ ਘਰਾਟੇ ਨੂੰ ਪਾਣੀ ਜਮਾ ਜਾਂਦਾ ਕੋਲ ਜਦ ਜਦ ਐਸੇ ਕੋਈ ਵੇਸਟ ਇਹ ਸਾਰੇ ਸੋਰਸ ਜਿਹੜੇ ਹੈਗੇ ਨੇ ਬ੍ਰਦਰ ਇਹ ਜਿਹੜਾ ਆਪਣਾ ਡੇਂਗੂ ਵਾਲਾ ਹੈ ਨਾ ਉਹਦੇ ਚਾਂਸ ਹੈ ਤੇ ਮਲੇਰੀਆ ਸੋ ਉਹਨੂੰ ਬਚਣ ਵਾਸਤੇ ਜਿਹੜੀਆਂ ਛੋਟੀਆਂ ਛੋਟੀਆਂ ਜਗ੍ਹਾ ਤੇ ਪਾਣੀ ਹੈ ਪਤਾ ਵੀ ਨਹੀਂ ਲੱਗਦਾ ਆਪਾਂ ਦੇ ਪਿੱਛੇ ਆਪਣੇ ਬਰਤਨ ਪੇ ਰੈਂਦੇ ਨੇ ਪਸ਼ੂਆਂ ਵਾਲੇ ਪਾਣੀ ਪਿਆ ਕਈ ਵਾਰ 3 ਦਿਨ ਨਹੀਂ ਪਿੰਦਾ ਉੱਥੇ ਲਾਰਵਾ ਇਕੱਠਾ ਹੋ ਜਾਂਦਾ ਸੋ ਆਪਾਂ ਸਾਰੀ ਜਗ੍ਹਾ ਤੇ ਲਾਰਵਾ ਸਾਈਡਲ ਨਹੀਂ ਕਰ ਸਕਦੇ ਉੱਥੇ ਤੁਸੀਂ ਪਾਣੀ ਖੜਾ ਹੀ ਨਾ ਹੋਂਦ ਜੇ ਥੋੜਾ ਖੜਾ ਵੀ ਹੈ ਮਿੱਟੀ ਦਾ ਤੇਲ ਜਾਂ ਡੀਜ਼ਲ ਪਾ ਸਕਦੇ ਹੋ ਪਰ ਜੇ ਬਹੁਤ ਜ਼ਿਆਦਾ ਖੜਾ ਹੈ ਤਾਂ ਜਿਹੜੀ ਲਾਰਵਾ ਸਾਈਡਲ ਵਾਲੀ ਕੈਂਪੇਨ ਹੈ ਆਪਣੇ ਜਿਹੜਾ ਲੋਕਲ ਤੁਹਾਡਾ ਮਿਊਸਪਲ ਜੋੜ ਵੀ ਤੁਹਾਡੇ ਰਿਪ੍ਰੈਜ਼ੈਂਟੇਟਿਵ ਹੈ ਜਾ ਕੋਈ ਬੂਟੀ ਮੈਂ ਕਾਰਪੋਰੇਸ਼ਨ ਦੀ ਉਹਦੇ ਨਾਲ ਤੁਸੀਂ ਡਿਸਕਸ ਕਰਕੇ ਸਪਰੇਅ ਜ਼ਰੂਰ ਕਰਨੀ ਤੇ ਲੋਕਾਂ ਨੂੰ ਬੰਦਾ ਬੰਦਾ ਲੱਗਾ ਰਿਹਾ ਹੈ ਕਿ ਰਕਸ਼ਨ ਜਿਹੜੇ ਆ ਉਹ ਕਿੱਦਾਂ ਪਤਾ ਲੱਗੇ ਉਹ ਲੋਕਾਂ ਵਾਸਤੇ ਦੇਖੋ ਪ੍ਰੈਸ ਦਾ ਬਹੁਤ ਬਹੁਤ ਵੱਡਾ ਭਾਰੀ ਉਹ ਹੈ ਕਿ ਤੁਸੀਂ ਤੁਹਾਡੀ ਰੀਚ ਸਭ ਤੋਂ ਮੈਕਸਿਮਮ ਹੈ ਉਸ ਤੋਂ ਬਾਅਦ ਗਵਰਨਮੈਂਟ ਦੀ ਹੈ ਆਈ ਥਿੰਕ ਗਵਰਨਮੈਂਟ ਵੀ ਇੱਕ ਗਰੁੱਪ ਬਣਾ ਰਹੀ ਹੈ ਜਿੰਨਾ ਕਿ ਮੈਨੂੰ ਪਤਾ ਲੱਗਿਆ ਸੰਜੀਵਨੀ ਗਰੁੱਪ ਉਹਦੇ ਵਿੱਚ ਵੀ ਉਹ ਮੇਰੇ ਨਾਲ ਹਫਤੇ ਚ ਇੱਕ ਦਿਨ ਫੇਸਬੁੱਕ ਤੇ ਲਾਈਵ ਹੋ ਕੇ ਜਿਹੜੇ ਡਿਜ਼ੀਜ਼ ਬਾਰੇ ਉਹ ਜਾਣਕਾਰੀ ਦੇਗੀ ਉਹਦੇ ਨਾਲ ਰਲ ਮਿਲ ਕੇ ਇਟ ਇਜ਼ ਅ ਟੀਮ ਇਟਸ ਅ ਵਾਰ ਕੈਂਡੀਟ ਟੀਮ ਆਪਾਂ ਸਾਰੇ ਬੰਦੇ ਇਕੱਠੇ ਹੋਵਾਂਗੇ ਤਾਂ ਆਈ ਥਿੰਕ ਵੀ ਕੈਨ ਗੋ ਪਾਸ ਥਰੂ ਥਿਸ ਫੈਸਟੀਵਲ ਸੀਜ਼ਨ ਵਿਦ ਪੋਜ਼ਿਟਿਵ ਡੀਐਮਸੀ ਦੀ ਫੈਮਲੀ ਫਸਟ ਟਾਈਮ ਕੀਤਾ ਹੈ ਕਿੰਨੇ ਮੈਂਬਰ ਆ ਡੀਐਮਸੀ ਦੇ ਕਾਫੀ ਮੈਂਬਰ ਨੇ ਕਿਉਂਕਿ ਡੀਐਮਸੀ ਮੈਨੇਜਮੈਂਟ ਨੇ ਜਦੋਂ ਹੀ ਫਲਡ ਸ਼ੁਰੂ ਹੋਏ ਉਹਨਾਂ ਨੇ ਆਪਣੀਆਂ ਟੀਮਾਂ ਬਣਾਈਆਂ ਉਹ 10 ਪਿੰਡਾਂ ਚ ਆਲਰੇਡੀ ਕੈਂਪ ਲਗਾ ਕੇ 2500 ਪੇਸ਼ੈਂਟ ਬਾਰਡਰ ਏਰੀਆ ਚ ਦੇਖ ਆਏ ਹੈ ਤੇ ਇੱਕ ਕੱਲ ਨੂੰ ਵੀ ਜਾਰੀ ਹੈ ਆਪਣੇ ਫਾਜ਼ਿਲਕਾ ਵਾਲੇ ਏਰੀਆ ਚ ਜਾਰੀ ਹੈ ਤੇ ਉਹਨਾਂ ਦੀ ਟੀਮ ਚ ਕਈ ਵੋਲੰਟਰੀਅਰ ਨੇ ਜਿਹੜੇ ਆਪਣੇ ਸਾਡੇ ਸਾਡੇ ਸਾਰੇ ਸੈਲਫ ਵੋਲ ਸਹੀ ਵੋਲੰਟੀਅਰਸ਼ਿਪ ਹੈ ਤਾਂ ਇਹ ਵੀ ਸਾਡੇ ਨਾਲ ਪਾਰਟਿਸਿਪੇਟ ਅਸੀਂ ਕਰ ਰਹੇ ਹਾਂ ਡਾਕਟਰਸ ਨਾਲ ਸਾਰੀ ਟੀਮ ਕਰ ਰਹੀ ਹੈ ਅਜੇ ਫੈਮਿਲੀ ਕਿ ਆਪਾਂ ਰਲ ਮਿਲ ਕੇ ਇਸ ਟਾਈਮ ਲੁਧਿਆਣਾ ਨੂੰ ਸੇਫ ਰੱਖ ਲੋਕਾਂ ਨੂੰ ਕੀ ਮੈਸੇਜ ਦੇਣਾ ਲੋਕਾਂ ਨੂੰ ਮੇਰੀ ਇਹ ਰਿਕਵੈਸਟ ਹੈ ਕਿ ਇਹ ਚੀਜ਼ਾਂ ਸੋਚਣੀਆਂ ਬੰਦ ਕਰਨ ਵੀ ਭਾਈ ਕੋਈ ਹੋਰ ਕਰੂਗਾ ਆਪਾਂ ਕਰੀਏ ਆਪਾਂ ਸ਼ੁਰੂਆਤ ਕਰੀਏ ਤੇ ਅਸੀਂ ਵੀ ਇਹ ਸ਼ੁਰੂਆਤ ਕੀਤੀ ਹੈ ਸਾਂਝੇ ਹੋ ਕੇ ਔਰ ਤੁਸੀਂ ਸਾਡੇ ਨਾਲ ਹੱਥਾਂ